ਲੋ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਆਪਾਂ ਬਣਾਈ ਹੈ ਪਿੰਡ ਦੇਵੀ ਵਾਲੇ ਤੋਂ ਬਣਾਈ ਆ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਦੋਸਤੋ ਪੈਂਦਾ ਫਰੀਦਕੋਟ। ਤਿੰਨ ਨਗ ਆ ਬਾਈ ਕੋਲ, ਤਿੰਨੇ ਨਗ ਸੂਏ ਸਵਾਏ, ਮਗਰ ਵੱਛੀ ਵੀ ਆ। ਗੱਲਬਾਤ ਆਪਾਂ ਇੱਕ ਨੰਬਰ ਵਾਲੀ ਤੋਂ ਸ਼ੁਰੂ ਕਰ ਲੈਂਦੇ ਆ। ਇੱਕ ਨੰਬਰ ਵਾਲੀ ਬਾਈ ਦੱਸਦਾ ਵੀ ਤੀਜਾ ਦਿਨ ਸੂਈ ਨੂੰ, ਇਹਦੇ ਮਗਰ ਆ ਗਿਆ ਪਰ ਵੱਛਾ, ਸਾਹੀਵਾਲ ਤੇ ਜਰਸੀ ਦਾ ਕ੍ਰਾਸ ਅੰਗ ਆ ਗਿਆ। ਸੁਭਾਅ ਦੀ ਬਾਈ ਦੱਸਦਾ ਵੀ ਠੰਡੀ ਸੀਲ ਆ ਤੇ ਦੁੱਧ ਵੀ ਜਿਹੜਾ ਇਹਨਾਂ ਦਾ ਸੰਘਣਾ ਹੁੰਦਾ ਹੈਗਾ। ਇਸ ਟਾਈਮ ਬਾਈ ਦੱਸਦਾ ਵੀ 11 ਲੀਟਰ ਬੋਲਾ ਹਾਜ਼ਰ ਆ, ਦੋ ਟਾਈਮ ਤਿੰਨ ਟਾਈਮ ਜਿੰਨਾ ਟਾਈਮ ਤੁਹਾਡਾ ਜੀ ਕਰਦਾ ਤਸੱਲੀ ਤੁਸੀਂ ਕਰ ਸਕਦੇ ਹੋ 10 ਲੀਟਰ ਮੰਨ ਕੇ। ਬਾਈ ਦੱਸਦਾ ਵੀ ਆਪਾਂ 38,000 ਚ ਦੇ ਦਾਂਗੇ। ਇਧਰਲੇ ਪਾਸੇ ਦੋਸਤੋ ਬਾਈ ਨੇ 35,000 ਦੀ ਦੇ ਦੇਣੀ ਆ। ਦੁੱਧ ਬਾਈ ਦੱਸਦਾ ਵੀ ਇਹਦੇ ਥੱਲੇ 8-9 ਲੀਟਰ ਮੰਨ ਕੇ ਆ ਜਾਓ, 8 ਮੰਨ ਕੇ ਆ ਜਾਓ, ਵੈਸੇ ਤਾਂ ਵੱਧ ਆ। ਤੇ ਬਾਈ ਦੱਸਦਾ ਵੀ ਇੰਨੀ ਬੇਗੌਰੀ ਸੇਵਾ ਤੋਂ ਆਈ ਆ ਤੇ ਜੇ ਥੋੜੇ ਦਿਨ ਹੋਰ ਖੜ ਗਈ ਦੁੱਧ 11-12 ਲੀਟਰ ਤੇ ਵੀ ਇਹ ਜਾ ਵੜੂਗੀ। 20 ਕੁ ਦਿਨਾਂ ਦਾ ਸੂਆ, ਬਾਕੀ ਮਗਰ ਵੱਛਾ ਤੋਂ ਤੁਹਾਨੂੰ ਆਈਡੀਆ ਲੱਗ ਜਾਊਗਾ। ਚਾਰ ਹੀ ਥਣ ਆ, ਕੋਈ ਫੋੜ ਨਹੀਂ, ਵੱਡੀ ਵੱਡੀ ਬਹੁਤ ਆ। ਇਹ ਤੋਂ ਬਿਨਾਂ ਦੋਸਤੋ ਇੱਧਰਲੇ ਪਾਸੇ ਇੱਕ ਹੋਰ ਮਹੀਨੇ ਕੁ ਦੀ ਸੂਈ ਆ, ਕ੍ਰੋਸ ਅੰਗ ਚ। ਦੁੱਧ ਇਹਦੇ ਥੱਲੇ ਬਾਈ ਦੱਸਦਾ ਵੀ 10-11 ਲੀਟਰ ਹਾਜ਼ਰ ਆ, ਦੋ ਟਾਈਮ ਤਿੰਨ ਟਾਈਮ ਜਿੰਨਾ ਟਾਈਮ ਜੀ ਕਰਦਾ ਤਸੱਲੀ ਕਰ ਸਕਦੇ ਹੋ। ਪਰ ਮਗਰ ਇਹਦੇ ਆ ਗਈ ਵੱਛੀ। ਮਾਲਕਾਂ ਨੇ ਦੱਸਿਆ ਸੀਗਾ ਵੀ ਵੱਛੀ ਚੰਗੇ ਟੀਕੇ ਦੀ ਆ, ਪਰ ਨਾਂ ਉਹ ਭੁੱਲ ਗਏ। ਤੁਹਾਨੂੰ ਆਪ ਹੀ ਆਈਡੀਆ ਲੱਗ ਜਾਊਗਾ ਵੀ ਕ੍ਰੋਸ ਅੰਗ ਦੀ ਵਹਿੜ ਤੋਂ ਚੰਗੇ ਟੀਕੇ ਭਰਾਉਣ ਦਾ ਨਤੀਜਾ ਕੀ ਹੁੰਦਾ। ਜੇ ਕਿਸੇ ਨੇ ਬਰੀਡ ਤੇ ਘਰੇ ਵੀ ਕੰਮ ਕਰਨਾ ਤੇ ਚੰਗੇ ਟੀਕੇ ਭਰਾਇਆ ਕਰੋ ਤਾਂ ਕਿ ਚੰਗੀ ਨਸਲ ਦੇ ਬੱਚੇ ਅੱਗੇ ਤਿਆਰ ਹੋ ਜਾਣ। ਵੱਛੀ ਦੀ ਕੁਆਲਿਟੀ ਬੜੀ ਚੰਗੀ। ਇਹ ਵੀ ਬਾਈ ਦੱਸਦਾ ਵੀ ਆਪਾਂ 35,000 ਦੀ ਦੇ ਦਾਂਗੇ ਵੱਛੀ ਤੋਂ ਤੁਹਾਨੂੰ ਆਈਡੀਆ ਹੀ ਹੋ ਜਾਣਾਗਾ। ਬੜੀ ਚੰਗੀ ਮਗਰ ਆ ਗਈ ਵੱਛੀ। ਬਾਕੀ ਨੰਬਰ ਥੱਲੇ ਸਕਰੀਨ ਤੇ ਆ। ਧੰਨਵਾਦ।